ਮਸ਼ਹੂਰ gangster ਗੁਰਪ੍ਰੀਤ ਸਿੰਘ ਗੋਲੀ ਆਇਆ ਪੁਲਿਸ ਅੜਿੱਕੇ, ਕਈ ਕੇਸਾਂ ਦੇ ਵਿੱਚ ਪੁਲਿਸ ਨੂੰ ਸੀ ਲੋੜੀਂਦਾ। ਜੱਗੂ ਭਗਵਾਨਪੁਰੀਆ ਤੇ ਹੈਰੀ ਚੱਠਾ ਨਾਲ ਦੱਸੇ ਜਾ ਰਹੇ ਨੇ ਲਿੰਕ। ਅੰਮ੍ਰਿਤਸਰ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਇਸ ਦੌਰਾਨ gangster ਗੋਲੀ ਵੱਲੋਂ ਪੁਲਿਸ ਮੁਲਾਜ਼ਮਾਂ ਦੀ ਗੱਡੀ ਵਿੱਚ ਗੱਡੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਇਸ ਨੂੰ ਕਾਬੂ ਕਰ ਲਿੱਤਾ ਗਿਆ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਇੰਨਾ ਹੀ ਨਹੀਂ ਬਲਕਿ ਇਸ ਮੌਕੇ ਥਾਣਾ ਮੋਹਕਮਪੁਰਾ ਦੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਵੀ ਦੱਸੀ ਹੈ ਤੇ ਕਿਹਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਗੁਰਪ੍ਰੀਤ ਸਿੰਘ ਗੋਲੀ ਗੁਰਦਾਸਪੁਰ ਪਿੰਡ ਕੋਟਲੀ ਦਾ ਰਹਿਣ ਵਾਲਾ ਜੋ ਹੈ, ਇਹਦੇ ਖਿਲਾਫ ਕਾਫੀ ਸੰਗੀਨ ਮਾਮਲੇ ਦਰਜ ਹਨ ਤੇ ਨਾਕਾਬੰਦੀ ਕਰ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਵਿੱਚ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੀਸੀਟੀਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਤੇ ਪੁਲਿਸ ਦੇ ਵੱਲੋਂ ਕਹਿਣਾ ਹੈ ਕਿ ਗੱਡੀ ਮਾਰ ਕੇ ਇਹ ਫਰਾਰ ਹੋਣ ਦੀ ਤਗਾਦ ਦੇ ਵਿੱਚ ਸੀ, ਪਰ ਇਸ ਨੂੰ ਮੌਕੇ ਦੇ ਵਿੱਚ ਕਾਬੂ ਕਰ ਲਿੱਤਾ ਜਾਂਦਾ ਹੈ ਤੇ ਇਸ ਖਿਲਾਫ ਮਾਮਲਾ ਦਰਜ ਕਰ ਲਿੱਤਾ ਜਾਂਦਾ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਵੱਡੇ ਵੱਡੇ ਗੈਂਗਸਟਰਾਂ ਦੇ ਨਾਲ ਇਸ ਦੇ ਲਿੰਕ ਨੇ। ਅਧਿਕਾਰੀਆਂ ਨੇ ਦੱਸਿਆ ਕਿ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਸ ਦੇ ਹੈਰੀ ਚੱਠਾ ਤੇ ਜੱਗੂ ਭਗਵਾਨਪੁਰੀਆ ਦੇ ਨਾਲ ਲਿੰਕ ਰਹੇ ਨੇ, ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪੁਲਿਸ ਨੇ ਹੋਰ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਜਿਹੜੀ ਗੱਡੀ ਫੜੀ ਗਈ, ਉਹਦੇ ਬਾਰੇ ਕੀ?
ਕਿਹੜਾ gangster ਸੀਗਾ, ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕਿੱਦਾਂ ਦੀ ਕਾਰਵਾਈ ਕੀਤੀ ਹੈ ਤੇ ਕੀ ਕਿਹੜੇ ਕਿਹੜੇ ਜੁਰਮ ਹੈਗੇ ਇਹਦੇ ਉੱਤੇ?
ਇਹ ਕੱਲ੍ਹ ਸਾਨੂੰ ਅਸੀਂ ਬਟਾਲਾ ਰੋਡ ਉੱਧਰ ਜਿਹੜੇ ਸੀ ਆਪਣੇ ਏਰੀਏ ਘੁੰਮ ਰਹੇ ਸੀ ਅਤੇ ਇਨਫੋਰਮੇਸ਼ਨ ਸੀ ਵੀ ਕੋਈ ਬੀ ਕੈਟਾਗਰੀ ਦਾ gangster ਆ, ਗੁਰਦਾਸਪੁਰ ਸਾਈਡ ਦਾ ਰਹਿਣ ਵਾਲਾ, ਉਹ ਅੰਮ੍ਰਿਤਸਰ ਆਇਆ ਹੋਇਆ ਅਤੇ ਉਹ ਇਸ ਤੋਂ ਇਸ 'ਤੇ ਜਿਹੜੇ ਆ ਵੱਖ ਵੱਖ ਧਾਰਾਵਾਂ ਤਹਿਤ ਜਿਹੜੇ ਚੌਦਾਂ ਪੰਦਰਾਂ ਪਰਚੇ ਜਿਹੜੇ ਦਰਜ ਨੇ ਹੀਨੀਅਸ ਕ੍ਰਾਈਮ ਦੇ, ਐਨ ਡੀ ਪੀ ਐਕਟ ਦੇ, ਆਰਮਸ ਐਕਟ ਦੇ ਅਤੇ ਇਸ ਤੋਂ ਇਲਾਵਾ ਤਿੰਨ ਸੌ ਸੱਤ ਦੇ ਪਰਚੇ ਆ। ਅਤੇ
ਸਰ, ਕਿ- ਕਿਹੜੇ ਗੈਂਗ ਦੇ ਨਾਲ ਇਹਦੇ ਸੰਬੰਧ ਹੈਗੇ ਜੀ?
ਇਹ ਜੱਗੂ ਜਾਂ ਆਪਣਾ ਹੈਰੀ ਚੱਠੇ ਨਾਲ ਇਹਦੇ ਜਿਹੜੇ ਲਿੰਕ ਰਹੇ ਆ ਅਤੇ ਹੁਣ ਵੀ ਇਨਵੈਸਟੀਗੇਸ਼ਨ 'ਚ ਕਰ ਅਸੀਂ ਕਰ ਰਹੇ ਹਾਂ ਵੀ ਇਹਦੇ ਵਿੱਚ ਹੁਣ ਵੀ ਇਹਦੇ ਇਹਦੇ ਲਿੰਕ ਹੈਗੇ ਆ ਕਿ ਨਹੀਂ ਆ।
ਸਰ, ਕਿੰਨੀ ਦੇਰ ਤੋਂ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਸੀ?
ਇਹ ਬਾਕੀ ਕੇਸਾਂ ਦੇ ਵਿੱਚ ਜ਼ਮਾਨਤ ਸੀ, ਇੱਕ ਕੇਸ ਦੇ ਵਿੱਚ ਇਹਦੀ ਅਰੈਸਟ ਪੈਣ ਵਾਲੀ ਸੀ, ਉਹ ਸਦਰ ਆਪਣੇ ਸਦਰ ਥਾਣੇ ਦਾ ਕਮਿਸ਼ਨਰੇਟ ਦਾ ਪਰਚਾ ਦਰਜ ਹੋਇਆ ਸੀ ਇੱਥੇ।
ਹੂੰ ਸਰ, ਉਹ ਕਾਹਦਾ ਪਰਚਾ ਸੀ ਉਹਦਾ?
ਉੱਥੇ ਕਿਸੇ ਦੇ ਘਰੇ ਵੜ ਕੇ ਇਹਨਾਂ ਨੇ ਜਿਹੜੀ ਆ ਭੰਨ ਤੋੜ ਕੀਤੀ ਸੀ ਅਤੇ ਇਸ ਤੋਂ ਇਲਾਵਾ ਜਿਹੜੀ ਉਹਨਾਂ ਦੇ ਘਰੇ ਚੋਰੀ ਕੀਤੀ ਸੀ।
ਸਰ, ਸੀਸੀਟੀਵੀ ਦੇ ਵਿੱਚ ਵੇਖਿਆ ਜਾ ਰਿਹਾ ਪੁਲਿਸ ਦੀ ਗੱਡੀ ਨੂੰ ਹਿੱਟ ਕਰਕੇ ਬੜੀ ਭੈੜੀ ਤਰ੍ਹਾਂ ਭੱਜਣ ਦੀ ਕੋਸ਼ਿਸ਼ ਕੀਤੀ ਗਈ।
ਹਾਂਜੀ, ਇਹਨੇ ਪਬਲਿਕ ਨੂੰ ਵੀ ਉੱਥੇ ਜਿਹੜਾ ਵੀ ਕਾਫੀ ਇਹਨੇ ਨੁਕਸਾਨ ਪਹੁੰਚਾਇਆ ਅਤੇ ਉਸ ਤੋਂ ਇਲਾਵਾ ਇਹਨੇ ਜਿਹੜੇ ਇਹਨੂੰ ਰੋਕਣ ਲਈ ਕਿਹਾ ਸੀ, ਬਟ ਇਹਨੇ ਗੱਡੀ ਜਿਹੜੀ ਆਪਣੀ ਪੁਲਿਸ ਦੀ ਗੱਡੀ 'ਚ ਬੜੀ ਜ਼ੋਰ ਦੇ ਨਾਲ ਹਿੱਟ ਕੀਤੀ ਅਤੇ ਉਸ ਤੋਂ ਬਾਅਦ ਇਹਨੂੰ ਜਿਹੜਾ ਅਸੀਂ ਜਿਹੜਾ ਚੇਜ਼ ਕਰਕੇ ਇਹਨੂੰ ਜਿਹੜਾ ਅਰੈਸਟ ਕੀਤਾ।
ਹੂੰ ਸਰ, ਉਹਦੇ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂਜੀ, ਐਫ ਆਈ ਆਰ ਦਰਜ ਕਰਤੀ ਸੀ, ਇਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਿੱਥੇ ਦੋ ਦਿਨ ਦਾ ਰਿਮਾਂਡ ਮਿਲਿਆ।
ਹੂੰ।
ਫਿਰ ਰਿਮਾਂਡ ਦੇ ਦੌਰਾਨ ਇਨਵੈਸਟੀਗੇਸ਼ਨ ਦੇਖਦੇ ਹਾਂ ਹੋਰ ਕੀ ਜਿਹੜਾ ਵੀ ਸਾਨੂੰ ਜਿਹੜਾ ਮਿਲਦਾ।